ਅੱਜ ਦੀ ਵੀਡੀਓ 'ਚ ਆਪਾਂ ਅਗਲੇ ਭਾਗ ਬਾਰੇ ਗੱਲ ਕਰਾਂਗੇ। ਜੋ ਵੀਡੀਓਜ਼ ਆਪਾਂ ਲੈ ਕੇ ਆਉਂਦੇ ਹਾਂ ਆਪਣੇ ਚੈਨਲ ਤੇ, ਜੋ ਹੁਣ ਆਪਣੀ ਕਿਤਾਬ ਚੱਲ ਰਹੀ ਹੈ Char Sahebzade, ਉਸ ਕਿਤਾਬ 'ਚ ਅਗਲਾ ਭਾਗ ਕੀ ਹੈ, ਅਗਲੇ ਭਾਗ 'ਚ ਜੋ ਦੱਸਿਆ ਹੋਇਆ ਉਹ ਉੱਥੋਂ ਹੀ ਸ਼ੁਰੂ ਹੋਊਗਾ ਜਿੱਥੋਂ ਆਪਣਾ ਪਿਛਲਾ ਭਾਗ ਖਤਮ ਹੋਇਆ ਸੀ। ਤਾਂ ਜੇ ਤੁਸੀਂ ਪਿਛਲਾ ਭਾਗ ਨਹੀਂ ਦੇਖਿਆ, ਪਿਛਲਾ ਪਾਰਟ ਨਹੀਂ ਦੇਖਿਆ ਵੀਡੀਓ ਦਾ, ਤਾਂ ਪਿਛਲਾ ਪਾਰਟ ਆਪਣੇ ਇਸ ਚੈਨਲ ਤੇ ਜਾ ਕੇ ਜ਼ਰੂਰ ਦੇਖੋ। ਤੇ ਆਪਾਂ ਸ਼ੁਰੂ ਕਰਦੇ ਹਾਂ ਉਸ ਤੋਂ ਅਗਲਾ ਭਾਗ। ਤੇ ਉਸ ਤੋਂ ਅਗਲੇ ਭਾਗ 'ਚ ਕੀ ਲਿਖਿਆ ਹੋਇਆ ਹੈ, ਉਸ 'ਚ ਚਾਰ ਸਾਹਿਬਜ਼ਾਦਿਆਂ ਬਾਰੇ, ਸ੍ਰੀ Guru Gobind Singh Ji ਬਾਰੇ ਤੇ ਉਹਨਾਂ ਦੇ ਪਰਿਵਾਰ ਬਾਰੇ ਲਿਖਿਆ ਹੋਇਆ ਹੈ। ਉਸ ਟਾਈਮ ਦਾ ਜੋ ਮਾਹੌਲ ਸੀ, ਕਿਉਂਕਿ ਜੰਗਾਂ ਚੱਲਦੀਆਂ ਰਹਿੰਦੀਆਂ ਸੀ ਤੇ ਜੰਗਾਂ ਚੱਲਣ ਦਾ ਕੋਈ ਨਾ ਕੋਈ ਕਾਰਨ ਐਵੇਂ ਦਾ ਜ਼ਰੂਰ ਹੁੰਦਾ ਸੀ, ਜਾਂ ਤਾਂ ਕੋਈ ਝੂਠ ਫਰੇਬ ਹੁੰਦਾ ਸੀ, ਜਾਂ ਕੋਈ ਨਾ ਕੋਈ ਦਗੇਬਾਜ਼ੀ ਕਰਦਾ ਸੀ, ਜਾਂ ਕੋਈ ਅਹਿਮ ਜੰਗਾਂ ਐਵੇਂ ਦੀਆਂ ਹੁੰਦੀਆਂ ਸੀ ਜਿਸ 'ਚ ਜਿੱਤਣਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਸੀ, ਚਾਹੇ ਉਹ ਧਰਮ ਵਾਸਤੇ ਹੋਵੇ, ਚਾਹੇ ਉਹ ਇਨਸਾਨੀਅਤ ਵਾਸਤੇ ਹੋਵੇ। ਤੇ ਅੱਜ ਦੀ ਇਸ ਵੀਡੀਓ 'ਚ ਜੋ ਆਪਾਂ ਗੱਲ ਕਰਨ ਲੱਗੇ ਹਾਂ, ਉਹ ਸ਼ੁਰੂ ਕਰਾਂਗੇ ਚਾਰ ਸਾਹਿਬਜ਼ਾਦਿਆਂ ਤੋਂ। ਤੇ ਇਸ ਵੀਡੀਓ 'ਚ ਬਹੁਤ ਗੱਲਾਂ ਐਵੇਂ ਦੀਆਂ ਵੀ ਹੈ ਜੋ ਸ਼ਾਇਦ ਆਪਾਂ ਪਹਿਲੀ ਵਾਰ ਹੀ ਸੁਣ ਰਹੇ ਹੋਈਏ, ਜਿਸ ਦੀ ਜਾਣਕਾਰੀ ਆਪਾਂ ਨੂੰ ਇਸ ਤੋਂ ਪਹਿਲਾਂ ਨਾ ਹੋਵੇ। ਤਾਂ ਜਿਵੇਂ ਆਪਾਂ ਨੂੰ ਪਤਾ ਹੈ ਕਿ ਸ਼੍ਰੀ Guru Gobind Singh Ji ਦੇ ਚਾਰ ਸਾਹਿਬਜ਼ਾਦੇ ਸੀ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ। ਸਭ ਤੋਂ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਮਾਤਾ ਸੁੰਦਰੀ ਜੀ ਦੇ ਸਪੁੱਤਰ ਸੀ। ਉਹ ਮਾਤਾ ਸੁੰਦਰੀ ਜੀ ਦੀ ਕੁੱਖੋਂ ਪੈਦਾ ਹੋਏ ਸੀ। ਤੇ Guru Gobind Singh Ji ਦੇ ਬਾਕੀ ਤਿੰਨ ਸਾਹਿਬਜ਼ਾਦੇ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ, ਦੂਜੇ ਮਹਿਲ ਮਾਤਾ ਮਾਤਾ ਜੀਤੋ ਜੀ ਦੀ ਕੁੱਖੋਂ ਜਨਮੇ ਸੀ। ਤੇ ਲਿਖਿਆ ਹੋਇਆ ਵੀ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਮਾਤਾ ਸੁੰਦਰੀ ਜੀ ਦੀ ਕੁੱਖੋਂ ਹੋਇਆ ਸੀ। ਤੇ ਸ਼੍ਰੀ Guru Gobind Singh Ji ਉਸ ਟਾਈਮ ਰਾਜਾ ਮੇਦਨੀ ਪ੍ਰਕਾਸ਼ ਨਾਹਨ ਦੇ ਸੱਦੇ ਤੇ ਸ਼੍ਰੀ ਅਨੰਦਪੁਰੋਂ ਚੱਲ ਕੇ ਉਸਦੇ ਇਲਾਕੇ ਵਿੱਚ ਬਤੌਰ ਮਹਿਮਾਨ ਠਹਿਰੇ ਹੋਏ ਸੀ। ਜੇ ਆਪਾਂ ਗੱਲ ਕਰੀਏ ਵਿੱਦਿਆ ਦੀ, ਜੇ ਆਪਾਂ ਗੱਲ ਕਰੀਏ ਸੈਨਿਕ ਸਿਖਲਾਈ ਦੀ, ਤਾਂ ਸ਼੍ਰੀ Guru Gobind Singh Ji ਨੇ ਆਪਣੇ ਚਾਰੇ ਸਾਹਿਬਜ਼ਾਦਿਆਂ ਨੂੰ ਇਹ ਸਿਖਲਾਈ ਬਹੁਤ ਵਧੀਆ ਪੱਧਰ ਤੇ ਦਿੱਤੀ ਸੀ ਤੇ ਬਹੁਤ ਵਧੀਆ ਲੈਵਲ ਦੇ ਉਹਨਾਂ ਨੇ ਬੰਦੇ ਵੀ ਰੱਖੇ ਹੋਏ ਸੀ ਜਿਹੜੇ ਸਾਹਿਬਜ਼ਾਦੇ ਨੂੰ ਇਹ ਸਿੱਖਿਆ ਦਿੰਦੇ ਸੀ। ਤੇ ਇਹ ਸਿੱਖਿਆ, ਇਹ ਸਿਖਲਾਈ ਇਕੱਲੀ ਸਾਹਿਬਜ਼ਾਦਿਆਂ ਤੱਕ ਹੀ ਸੀਮਿਤ ਨਹੀਂ ਸੀ। ਤੇ ਸ਼੍ਰੀ Guru Gobind Singh Ji ਇਹ ਸਿੱਖਿਆ ਆਪਣੀ ਪੂਰੀ ਫੌਜ ਤੱਕ ਪਹੁੰਚਾਉਂਦੇ ਸੀ। ਉਹ ਸਿਰਫ ਆਪਣੇ ਸਾਹਿਬਜ਼ਾਦਿਆਂ ਤੱਕ ਹੀ ਸੀਮਿਤ ਨਹੀਂ ਸੀ, ਚਾਹੇ ਉਹ ਸੈਨਿਕ ਸਿਖਲਾਈ ਹੋਵੇ, ਚਾਹੇ ਉਹ ਵਿੱਦਿਆ ਦੀ ਸਿਖਲਾਈ ਹੋਵੇ। ਸ਼੍ਰੀ Guru Gobind Singh Ji ਬਚਪਨ ਤੋਂ ਹੀ, ਜਦ ਕਿ ਉਹ 1675 ਈਸਵੀ ਵਿੱਚ ਗੁਰੂ ਪਿਤਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਗੱਦੀ ਨਸ਼ੀਨ ਹੋਏ, ਸਿੱਖ ਪੰਥ ਦੀ ਨਵੀਂ ਉਸਾਰੀ ਦੇ ਕੰਮਾਂ ਵਿੱਚ ਰੁੱਝੇ ਹੋਏ ਸਨ। ਮਤਲਬ ਕਿ ਸ਼੍ਰੀ Guru Gobind Singh Ji ਬਚਪਨ ਤੋਂ ਹੀ ਕੰਮਾਂ 'ਚ ਇੰਨੇ ਰੁੱਝੇ ਰਹਿੰਦੇ ਸੀ ਕਿ ਉਹ ਚਾਹੁੰਦੇ ਸੀ ਵੀ ਮੈਂ ਆਪਣੇ ਪੰਥ ਨੂੰ ਕਿਵੇਂ ਨਾ ਕਿਵੇਂ ਹੋਰ ਜ਼ਿਆਦਾ ਤਰੀਕੇ ਨਾਲ ਅੱਗੇ ਲੈ ਕੇ ਆਵਾਂ। ਸ਼੍ਰੀ Guru Gobind Singh Ji Anandpur Sahib 'ਚ ਇੱਕ ਟਕਸਾਲ ਚਲਾਉਂਦੇ ਸੀ, ਜਿਹਦੇ 'ਚ ਵੱਡੇ ਤੋਂ ਵੱਡੇ ਕਵੀ, ਲੇਖਕ ਤੇ ਵੱਡੇ ਤੋਂ ਵੱਡੇ ਵਿਦਵਾਨ ਨੂੰ ਇਕੱਠੇ ਕਰਕੇ ਇੱਕ ਟਕਸਾਲ ਚਲਾਈ ਜਾਂਦੀ ਸੀ।
ਤੇ ਉੱਥੇ ਨਾਲ ਹੀ ਦੂਜੇ ਪਾਸੇ ਸਾਹਿਬਜ਼ਾਦਿਆਂ ਸਮੇਤ ਸਿੱਖਾਂ ਨੂੰ ਫੌਜੀ ਸਿਖਲਾਈ ਕਰਵਾਉਣ ਤੋਂ ਵੀ ਪਿੱਛੇ ਨਾ ਰਹੇ, ਕਿਉਂਕਿ ਫੌਜੀ ਸਿਖਲਾਈ ਹੋਵੇ ਚਾਹੇ ਵਿੱਦਿਆ ਸਿਖਲਾਈ ਹੋਵੇ, ਉਹ ਹਰ ਤਰ੍ਹਾਂ ਦੀ ਸਿਖਲਾਈ ਫੌਜ ਨੂੰ ਦਿੱਤੀ ਜਾਂਦੀ ਸੀ ਤਾਂ ਕਿ ਉਹ ਕਿਸੇ ਵੀ ਤਰੀਕੇ ਨਾਲ ਪਿੱਛੇ ਨਾ ਰਹਿਣ। ਇਸੇ ਕਰਕੇ ਸ੍ਰੀ Guru Gobind Singh Ji ਨੇ ਅਨੇਕ ਪ੍ਰਕਾਰ ਦੇ ਨਵੇਂ ਤੋਂ ਨਵੇਂ ਅਸਲੇ, ਸ਼ਸਤਰ, ਅਸਤਰ ਇਕੱਠੇ ਕੀਤੇ, ਆਪਣਾ ਨਵਾਂ ਅਸਲਖਾਨਾ ਕਾਇਮ ਕੀਤਾ, ਅਨੇਕਾਂ ਦੂਰ ਮਾਰ ਤੋਪਾਂ ਢਲਵਾਈਆਂ, ਫਤਿਹ ਦੀ ਨਿਸ਼ਾਨੀ ਵਜੋਂ ਰਣਜੀਤ ਨਗਾਰਾ ਬਣਵਾਇਆ ਤੇ ਸਾਹਿਬਜ਼ਾਦਿਆਂ ਸਮੇਤ ਸਿੱਖ ਯੋਧਿਆਂ ਨੂੰ ਸ਼ਿਕਾਰ ਕਰਨਾ ਵੀ ਸਿਖਾਇਆ ਤੇ ਉਹਨਾਂ ਨੂੰ ਲੜਨਾ ਵੀ ਸਿਖਾਇਆ।